ਐਕਸ਼ਨ।
ਦੇਖੋ ਮਾਸੀ, ਜਿੰਨੇ ਜੋਗੇ ਅਸੀਂ ਸੀਗੇ ਨਾ, ਉਦੋਂ ਵੱਧ ਕੀਤਾ ਹੈ।
ਅੱਛਾ, ਨਾ ਕੀ ਵੱਧ ਕਰਤਾ ਵੇ ਤੁਸੀਂ ਨੇ? ਤਿੰਨ ਕੱਪੜਿਆਂ 'ਚ ਕੁੜੀ ਤੋਰਤੀ, ਆਪ ਹੀ ਵੱਧ ਕਰਤਾ। ਮਾੜੀ ਮੋਟੀ ਸੰਗ ਸ਼ਰਮ ਤਾਂ ਮੰਨ ਲੈਂਦੇ। ਮਾੜਾ ਮੋਟਾ ਕੋਈ ਮੇਜ਼, ਕੁਰਸੀ, 100 ਤਰ੍ਹਾਂ ਦੇ ਜਵਾਕ ਸੈੱਟ ਖਰੀਦਦੇ ਨੇ ਭਾਂਡੇ ਟਿੰਡਿਆਂ ਦੇ, ਤੁਸੀਂ ਤਾਂ ਕੁਝ ਵੀ ਨਹੀਂ ਦੇ ਕੇ ਤੋਰੀ ਹੈਗੀ।
ਮੰਮੀ, ਮੈਂ ਆਪਦਾ ਭਾਈ ਇੱਥੇ ਬੇਇੱਜ਼ਤੀ ਕਰਵਾਉਣ ਨੂੰ ਨਹੀਂ ਬੁਲਾਇਆ।
ਨਹੀਂ, ਪਹਿਲਾਂ ਤੇਰੇ ਭਾਈ ਨੇ ਕਿੱਡੀ ਕੁ ਇੱਜ਼ਤ ਬਣਾ ਲਈ? ਇੱਜ਼ਤ ਤਾਂ ਫੇਰ ਬਣਾਉਂਦਾ ਤੇਰਾ ਭਾਈ ਜੇ ਤੈਨੂੰ ਨਾ ਦੋ ਟਰਾਲੀਆਂ ਦਾਜ ਦੀਆਂ ਭਰ ਕੇ ਤੋਰਦਾ। ਇਹ ਕੀ ਇੱਜ਼ਤ ਹੈ? ਫੋਕੀ ਕੁੜੀ ਤੋਰਤੀ ਪਾ ਕੇ ਤਿੰਨੇ ਕੱਪੜੇ, ਚੱਲ ਬਈ, ਉਹ ਵੀ ਬਰੀ ਵਾਲੇ ਚੋਂ ਸਮਿਆ ਕੇ।
ਨਾ ਜੇ ਤੁਹਾਡੇ ਮੁੰਡੇ ਦਾ ਵਿਆਹ ਕਿਤੇ ਹੋਰ ਹੋਇਆ ਹੁੰਦਾ ਤੇ ਉਹ ਨਾ ਟਰਾਲੀਆਂ ਭੇਜਦੇ, ਫੇਰ ਵੀ ਤੁਸੀਂ ਆਹੀ ਕੁਛ ਕਰਦੇ?
ਹੋਰ ਕਿਵੇਂ ਵਿਆਹ ਹੁੰਦਾ? ਜੇ ਹੋਰ ਕਿਤੇ ਵਿਆਹੁੰਦੀ ਤਾਂ ਤੇਰੇ ਵਰਗੀ ਨੂੰ ਤਾਂ ਨਾ ਲਿਆਉਂਦੀ ਵੀ ਖਾਲੀ ਤੋਰੀਏ ਤਿੰਨੇ ਕੱਪੜਿਆਂ 'ਚ। ਪਹਿਲਾਂ ਤਿੰਨ ਟਰਾਲੀਆਂ ਭਰ ਕੇ ਤੋਰਦਾ ਅਗਲਾ। ਤੁਸੀਂ ਤਾਂ ਇਹਦੀ ਕੋਈ ਨਾ ਵੀ ਮਗਰੋਂ ਸਮਾਨ ਆਜੂ, ਚੱਲ ਆ ਜਾਊ ਆਪੀ, ਮਾੜੀ ਮੋਟੀ ਸੰਗ ਸ਼ਰਮ ਮੰਨਣਗੇ। ਮੈਂ ਤਾਂ ਅੱਕ ਕੇ ਬੋਲੀ ਆ, ਜਮਾ ਅੱਕ ਕੇ।
ਮਾਂ, ਸਮਾਨ ਦੀ ਲੋੜ ਕੀ ਹੈ ਫਿਰ? ਰੱਬ ਦੇ ਤਾਂ ਸਾਰਾ ਕੁਝ ਹੈਗਾ ਆਪਣੇ ਘਰੇ।
ਲੈ, ਕਹਿ ਰੱਬ ਦਾ ਦਿੱਤਾ ਸਾਰਾ ਕੁਝ। ਨਾ ਰੱਬ ਨੇ ਤਾਂ ਸਭ ਕੁਝ ਦਿੱਤਾ ਮੈਂ ਮੰਨ ਗਈ, ਫਿਰ ਕਿਸੇ ਦਾ ਦਿੱਤਾ ਇਹ ਵੀ ਮਾੜਾ ਮੋਟਾ ਨੱਕ ਬੁੱਲ ਲਾਉਂਦੇ, ਮਾੜੀ ਮੋਟੀ ਸੰਗ ਸ਼ਰਮ ਮੰਨਣ। ਧੀਆਂ ਵਿਆਹੁਣੀਆਂ ਸੌਖੀਆਂ ਨੇ? ਆਈ ਤੋਰਤੀ, ਫੜਾਤਾ ਰੱਸਾ ਵੀ ਲੈ ਜਾਓ।
ਮੰਮੀ, ਇੰਨਾ ਬੋਲਣ ਦੀ ਤਾਂ ਕੋਈ ਲੋੜ ਹੀ ਨਹੀਂ ਹੈਗੀ। ਜਦੋਂ ਦਾ ਮੇਰਾ ਭਾਈ ਆ ਕੇ ਬੈਠਿਆ, ਉਹਨੇ ਤੁਹਾਨੂੰ ਕੁਛ ਕਿਹਾ ਹੈ? ਕੋਈ ਅਸੀਂ ਤੁਹਾਡੇ ਨਾਲ ਲੜਾਈ ਵਾਲੀ ਗੱਲ ਕੀਤੀ ਆ? ਰਿਸ਼ਤੇ ਨਾ ਇਹੋ ਜਿਹੇ ਹੀ ਹੁੰਦੇ ਆ, ਕੱਚੇ ਧਾਗੇ ਵਰਗੇ। ਜੇ ਤਾਂ ਇਹਨਾਂ ਨੂੰ ਜੋੜ ਕੇ ਚਲਾ ਲਓਗੇ ਤਾਂ ਠੀਕ ਆ, ਨਹੀਂ ਤਾਂ ਫਿਰ ਜੇ ਇੱਕ ਵਾਰੀ ਰਿਸ਼ਤਾ ਟੁੱਟ ਗਿਆ, ਇਹ ਤੋਂ ਬਾਅਦ ਜੁੜਦਾ ਵੀ ਨਹੀਂ।
ਕੇਰਾਂ ਟੁੱਟਦਾ, 14 ਵਾਰੀ ਟੁੱਟੇ, ਮੈਨੂੰ ਇਹੋ ਜਿਹੇ ਰਿਸ਼ਤੇ ਦੀ ਕੋਈ ਲੋੜ ਨਹੀਂ, ਸਮਝ ਗਈ?
ਮਾਂ, ਮੈਨੂੰ ਤਾਂ ਲੋੜ ਆ, ਤੈਨੂੰ ਤਾਂ ਨਹੀਂ ਲੋੜ ਹੈਗੀ।
ਲੈ, ਤੈਨੂੰ ਲੋੜ ਹੈ ਰਿਸ਼ਤੇ ਦੀ? ਕੀ ਇਹੋ ਜਿਹਾ ਸਵਾਹ ਰਿਸ਼ਤਾ ਇਹ?
ਮਾਂ, ਮਨਪ੍ਰੀਤ ਨਾਲ ਜ਼ਿੰਦਗੀ ਮੈਂ ਕੱਟਣੀ ਆ, ਤੈਂ ਨਹੀਂ ਕੱਟਣੀ ਹੈਗੀ।
ਆਹੋ, ਤੈਂ ਤਾਂ ਕੱਟਣੀ ਐ। ਗਾਹਾਂ ਉਹੀ ਗੱਲ ਆ, ਮਲੰਗਾਂ ਦੀ ਧੀ ਆ ਕੇ ਉਰੇ ਮਾਰੀ ਮੱਥੇ।
ਮੈਂ ਕਹਿੰਦਾ ਚੱਲ ਮਨਪ੍ਰੀਤ, ਚੱਲੀਏ ਆਪਾਂ।
ਨਾ ਨਾ ਬਾਈ, ਮਾਂ ਤੂੰ ਕੁਝ ਜ਼ਿਆਦਾ ਬੋਲ ਰਹੀ ਹੁਣ ਤੂੰ। ਤੈਨੂੰ ਕੀ ਲੋੜ ਹੋਈ ਬੋਲਣ ਦੀ? ਦੇਖ ਤਾਂ ਲੈ, ਉਹਦਾ ਭਾਈ ਆਇਆ ਹੋਇਆ, ਤੂੰ ਜਮਾ ਸ਼ਰਮ ਲਾ ਰੱਖੀ ਐ। ਬੋਲਣ ਲੱਗੀ ਤਾਂ ਦੇਖ ਲੈ ਤੂੰ, ਕਦੇ ਨੰਗਾਂ ਦੀ ਪਰਖਦੀ, ਕਦੇ ਕੁਛ ਪਰਖਦੀ ਆ। ਜੇ ਆਪਣੇ ਰੱਬ ਨੇ ਧੀ ਦਿੱਤੀ ਹੁੰਦੀ, ਆਪਾਂ ਨੂੰ ਐ ਕਰਦੇ, ਬੁਲਾਉਂਦੇ, ਬੇਇੱਜ਼ਤ ਕਰਦੇ ਫੇਰ?
ਸ਼ਾਬਾਸ਼ ਏ ਤੇਰੇ, ਆਹੀ ਕਸਰ ਰਹਿ ਗਈ ਤੀ।
ਹਾਂ, ਕਸਰ ਰਹਿ ਗਈ ਸੀ।
ਆ ਤੀਵੀਂ ਦੇ ਵਾਂਗ ਰੱਖ ਕੇ ਬੋਲਦਾ ਨਾ ਮੈਨੂੰ। ਜੇ ਮੇਰੇ ਧੀ ਹੁੰਦੀ ਨਾ, ਮੈਂ ਐ ਨਹੀਂ ਤੋਰਦੀ ਤੀ, ਮੈਂ ਤਾਂ ਨੱਕ ਬੁੱਲ ਲਾ ਕੇ ਤੋਰਦੀ, ਸੌ ਉਹੀ ਗੱਲ ਹੈ, ਦੇ ਕੇ ਸਮਾਨ ਸਾਰਾ। ਹੋਰ ਤਾਂ ਕਸਰਾਂ ਕੱਢਤੀਆਂ ਤੇ ਸਾਰੀਆਂ ਅੱਜ। ਅੱਜ ਇਹਦੇ ਮਗਰ ਲੱਗ ਕੇ ਮੇਰੀ ਬੇਇੱਜ਼ਤੀ ਕਰਨੀ ਦੀ ਉਰੇ, ਉਹ ਵੀ ਕਰਤੀ ਤੈਂ।
ਆਪਦੀ ਕਰਤੂਤ ਦੇ ਮਾਰੇ ਕਰਵਾਈ ਤੇ ਬੇਇੱਜ਼ਤੀ ਮਾਂ।
ਹਾਂ, ਆਪਦੀ ਕਰਤੂਤ ਮੇਰੀ ਮਾੜੀ ਐ।
ਹਾਂ, ਪਰ ਅੱਗੇ ਨਹੀਂ ਤੇਰੇ ਮੂਹਰੇ ਬੋਲ ਪਿਆ ਮੈਂ, ਅੱਜ ਹੀ ਬੋਲਿਆ ਨਾ ਤੈਨੂੰ ਮੈਂ।
ਤੇਰੇ ਤਾਂ ਸਹੁਰਿਆਂ ਦੀ ਵੀ ਕਰਤੂਤ ਚੰਗੀ, ਤੇਰੀ ਵੀ ਕਰਤੂਤ ਚੰਗੀ ਆ, ਤੇਰੀ ਤੀਵੀਂ ਦੀ ਵੀ ਕਰਤੂਤ ਚੰਗੀ, ਮੇਰੀ ਕਰਤੂਤ ਮਾੜੀ ਹੋ ਗਈ ਚਾਰ ਚਫੇਰੇ।
ਹਾਂ,
ਮੰਮੀ।
ਪਹਿਲਾਂ ਚੰਗੀ ਸੀ ਮਾਂ, ਹੁਣ ਮਾੜੀ ਹੋਈ ਆ ਜਦੋਂ ਬੋਲਦੀ ਆ ਜਬਰ ਜਬਰ।
ਹਾਂ ਹਾਂ, ਬਸ ਮਾੜੇ ਬੋਲ ਵੀ ਮੈਂ ਮਾੜੀ ਹੋ ਗਈ।
ਹਾਂ,
ਇਹਨੂੰ ਕਹਿਤਾ ਨਾ, ਇਹਨੂੰ ਕਹਿਤਾ ਮੈਂ ਤਾਂ ਮਾੜੀ ਹੋ ਗਈ। ਉਤੋਂ ਤੇਰਾ ਸਾਲਾ ਆਇਆ ਬੈਠਾ ਸਿਰ ਸਿੱਟੀ ਆਇਆ ਕਿ ਡੋਕਾ ਨੂੰ ਅਮਰੇ।
ਲੈ ਬੋਲਣ ਲੱਗੀ ਮਾਂ ਜਮਾ ਸ਼ਰਮ ਨਹੀਂ ਕਰਦੀ ਹੈਗੀ। ਭੋਲਾ ਲੱਖਣ ਕਿਸ ਚੀਜ਼ ਦਾ।
ਵੀਰੇ, ਤੂੰ ਗੁੱਸਾ ਨਾ ਕਰੀ ਮੰਮੀ ਦੀਆਂ ਗੱਲਾਂ ਦਾ, ਇਹਨਾਂ ਦਾ ਸੁਭਾਅ ਹੀ ਇਹੋ ਜਿਹਾ, ਮਿੰਟ 'ਚ ਤਾਂ ਗੁੱਸੇ ਹੋ ਜਾਂਦੇ ਆ, ਮਿੰਟ 'ਚ ਚੰਗੇ ਭਲੇ ਹੋ ਜਾਂਦੇ ਆ। ਪਤਾ ਨਹੀਂ ਕੌਣ ਇਹਨਾਂ ਦੇ ਕੰਨ ਭਰ ਭਰ ਕੇ ਭੇਜਦਾ ਵੀ ਇਹਦੇ ਪੇਕਿਆਂ ਤੋਂ ਸਮਾਨ ਮੰਗਾਓ। ਨਾਲੇ ਮੈਂ ਤਾਂ ਤੁਹਾਨੂੰ ਤੇ ਮੰਮੀ ਨੂੰ ਦੋਨਾਂ ਨੂੰ ਬੁਲਾਇਆ ਸੀ ਇੱਥੇ, ਪਰ ਤੁਸੀਂ ਮੰਮੀ ਨੂੰ ਕਾਹਤੋਂ ਨੀ ਲੈ ਕੇ ਆਏ?
ਕੀ ਦੱਸਾਂ ਭੈਣੇ, ਮੈਨੂੰ ਪਤਾ ਸੀ ਵੀ ਐਵੇਂ ਹੋਣਾ, ਵੀ ਮੰਮੀ ਦੁਖੀ ਹੋ ਗਈ ਇਹ ਗੱਲਾਂ ਸੁਣ ਕੇ, ਮੈਂ ਤਾਂ ਹੀ ਨਹੀਂ ਲੈ ਕੇ ਆਇਆ।
ਚੱਲ ਕੋਈ ਨਹੀਂ ਬਾਈ, ਤੁਸੀਂ ਫਿਕਰ ਨਾ ਕਰੋ, ਮਨਪ੍ਰੀਤ ਦੇ ਨਾਲ ਮੈਂ ਹੈਗਾ। ਹੁਣ ਮਾਂ ਨਾਲ ਇਹੋ ਜਿਹੀ ਕੋਈ ਗੱਲ ਨਹੀਂ ਕਰੂਗੀ। ਅੱਜ ਤੱਕ ਮੈਂ ਮਾਂ ਦੇ ਮੂਹਰੇ ਜਮਾ ਨਹੀਂ ਬੋਲਿਆ ਸੀਗਾ, ਪਰ ਅੱਜ ਮਾਂ ਨੇ ਵੀ ਹੱਦ ਟੱਪਤੀਆਂ।
ਪਰ ਇਹਦੇ 'ਚ ਬਾਵੇ ਮੇਰਾ ਕੀ ਕਸੂਰ ਆ ਜੇ ਮੈਂ ਬਿਨ ਦਾਜ ਤੋਂ ਆਈ ਆ?
ਇਹ ਦਾਜ ਦੀ ਤਾਂ ਨਾ ਡਿਮਾਂਡ ਅਸੀਂ ਕਰੀ ਹੋਈ ਨਹੀਂ ਸੀਗੀ, ਉਹ ਤਾਂ ਮਾਂ ਦੇ ਪਤਾ ਨਹੀਂ ਕੀ ਆ ਦਿਮਾਗ ਦੇ ਵਿੱਚੋਂ ਕੀੜਾ ਜਨਮ ਲੈ ਕੇ ਪਿਆ ਵੀ ਹਾਂ ਸਾਨੂੰ ਦਾਜ ਚਾਹੀਦਾ, ਦਾਜ ਚਾਹੀਦਾ।
ਚੱਲ ਵੀਰੇ ਤੂੰ ਬੈਠ, ਮੈਂ ਤੇਰੇ ਲਈ ਚਾਹ ਬਣਾ ਕੇ ਲਿਆਉਣੀ ਆ। ਮੈਨੂੰ ਤਾਂ ਪਹਿਲਾਂ ਹੀ ਪਤਾ ਸੀ ਵੀ ਆਹ ਕੁਛ ਹੋ ਕੇ ਹੀ ਹਟਣਾ।
ਮੈਂ ਤਾਂ ਕਹਿੰਦਾ ਮਨਪ੍ਰੀਤ ਰਹਿਣ ਦੇ,
ਏਦੂ ਚੰਗਾ ਮੈਂ ਤੈਨੂੰ ਬੁਲਾਉਂਦੀ ਨਾ।
ਮੈਨੂੰ ਜਾਣ ਦੇ ਮਨਪ੍ਰੀਤ।
ਨਾ ਨਾ ਕੋਈ ਨਹੀਂ ਬਾਈ, ਚਾਹ ਪਾਣੀ ਤਾਂ ਪੀ ਕੇ ਜਾਈਂ ਯਾਰ, ਹੁਣ ਐ ਕਿਵੇਂ ਵਗ ਜਾਏਗਾ ਤੂੰ?
ਚੱਲ ਇੱਕ ਗੱਲ ਤੋਂ ਆਪਾਂ ਖੁਸ਼ ਹਾਂ ਵੀ ਆਪਣੇ ਨਾਲ ਬਾਵਾ ਤਾਂ ਖੜਦਾ ਹੈ। ਬਸ ਇੰਨਾ ਹੀ ਬਹੁਤ ਆ ਵੀ ਇਹਨਾਂ ਨੇ ਸਹੀ ਨੂੰ ਸਹੀ ਤੇ ਗਲਤ ਨੂੰ ਗਲਤ ਕਹਿਣ ਦੀ ਹਿੰਮਤ ਤਾਂ ਰੱਖੀ। ਕੋਈ ਗੱਲ ਨਹੀਂ, ਤੁਸੀਂ ਮੇਰੀ ਟੈਨਸ਼ਨ ਨਾ ਲਿਓ।
ਦੇਖ ਬਾਈ, ਮਾਂ ਵੱਲੋਂ ਨਾ ਮੈਂ ਮਾਫੀ ਮੰਗਦਾ।
ਉਹ ਨਾ ਨਾ ਕੋਈ
ਪਤਾ ਨਹੀਂ ਮਾਂ ਨੂੰ ਹੋਇਆ ਕੀ ਆ ਬਾਈ, ਵਿਆਹ ਤੋਂ ਪਹਿਲਾਂ ਜਮੀ ਨਹੀਂ ਹੈਗੀ ਸੀਗੀ, ਉਹ ਤਾਂ ਦਿਆਜ ਦੇ ਤੇ ਇੰਨੀ ਖਰਾਬ ਸੀ ਨਾ, ਆ ਪਤਾ ਨਹੀਂ ਹੁਣ ਕੀ ਹੋ ਗਿਆ। ਭਾਈ ਲੋਕਾਂ ਦੀਆਂ ਬੁੜੀਆਂ ਗੱਲਾਂ ਕਰਦੀਆਂ ਨੇ ਵੀ ਤੁਹਾਡੀ ਨੂੰਹ ਕੀ ਲੈ ਕੇ ਆਈ ਆ, ਕੀ ਨਹੀਂ ਲੈ ਕੇ ਆਈ, ਬਸ ਉਹਨਾਂ ਦੀ ਚੱਕ ਚ ਆਈ ਬੈਠੀ ਆ।
ਚਲੋ ਕੋਈ ਨਹੀਂ ਬਾਈ, ਸਮੇਂ ਦੇ ਹਿਸਾਬ ਨਾਲ ਨਾ ਆਪੇ ਸਾਰਾ ਠੀਕ ਹੋਊ। ਕਈ ਵਾਰੀ ਲੋਕ ਗੁਆਂਢੀ ਇਹੋ ਜਿਹੇ ਹੁੰਦੇ ਨੇ ਨਾ, ਹੱਸਦਾ ਵਸਦਾ ਘਰ ਦੇਖ ਕੇ ਰਾਜੀ ਨਹੀਂ ਹੁੰਦੇ, ਸੌ ਤਰ੍ਹਾਂ ਦੀਆਂ ਗੱਲਾਂ ਕਰਕੇ ਉਹੀ ਮਨ ਨੂੰ ਭੜਕਾ ਦਿੰਦੇ ਨੇ।
ਸਹੀ, ਬਿਲਕੁਲ ਸਹੀ ਕਿਹਾ ਬਾਈ ਤੁਸੀਂ।